NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਦਰਸ਼ਕੋ, ਅੱਜ ਅਸੀਂ ਜਿਸ ਖਬਰ ਦੇ ਨਾਲ ਤੁਹਾਨੂੰ ਜੋੜਨ ਜਾ ਰਹੇ ਹਾਂ, ਇੱਕ ਦੇਸ਼ ਦੀ ਰੱਖਿਆ ਲਈ ਲੜਦਾ ਫੌਜ ਦਾ ਜਵਾਨ ਜੋ ਇਸ ਵੇਲੇ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਲਈ ਪੂਰੇ ਦੇਸ਼ ਵਾਸੀਆਂ ਦੇ ਅੱਗੇ ਪੁਕਾਰ ਕਰ ਰਿਹਾ, ਪੂਰੇ ਦੇਸ਼ ਦੀ ਭਾਰਤ ਦੀ ਧਰਤੀ ਤੇ ਘੁੰਮ ਕੇ ਆਪਣੇ ਦੇਸ਼ ਦੇ ਲੋਕਾਂ ਦੇ ਕੋਲੋਂ ਆਪਣੇ ਬੱਚੇ ਦੀ ਜਾਨ ਬਚਾਉਣ ਦੇ ਲਈ ਮਦਦ ਕਰੇਗਾ। ਤੁਹਾਨੂੰ ਦੱਸ ਦਈਏ ਕਿ ਇਸ਼ਮੀਤ ਨਾਮ ਦੇ ਬੱਚੇ ਨੂੰ DMD ਨਾਂ ਦੀ ਇੱਕ ਬਿਮਾਰੀ ਆ, ਡੁਚੇਨ ਮਸਕੂਲਰ ਡਿਸਟ੍ਰੋਫੀ। 27 ਕਰੋੜ ਰੁਪਏ ਦਾ ਇੰਜੈਕਸ਼ਨ ਲੱਗੇਗਾ ਤਾਂ ਇਸ ਬੱਚੇ ਦੀ ਰਿਕਵਰੀ ਹੋ ਸਕਦੀ ਆ। ਸਾਡੇ ਦੇਸ਼ ਦੀ ਆਬਾਦੀ ਜਿੰਨੀ ਆਬਾਦੀ, ਅਗਰ 1-1 ਰੁਪਿਆ ਵੀ ਦਾਨ ਕੀਤਾ ਜਾਵੇ ਤਾਂ ਜਿੰਨੇ ਦਾ ਇੰਜੈਕਸ਼ਨ ਲੱਗਣਾ ਉਹ ਤੋਂ 3 ਤੋਂ 4 ਗੁਣਾ ਵੱਧ ਦੀ ਜਿਹੜੀ ਰਾਸ਼ੀ ਆ ਉਹ ਜਮ੍ਹਾਂ ਹੋ ਸਕਦੀ ਆ। ਪਰ ਕੀ ਵੱਡੇ ਵੱਡੇ ਲੰਗਰ ਲਾਉਣ ਵਾਲੇ, ਹਰ ਜਗ੍ਹਾ ਜਾ ਕੇ ਲੋਕਾਂ ਦੀ ਮਦਦ ਕਰਨ ਵਾਲੇ ਹੁਣ ਇਹਨਾਂ ਦੀ ਕੀਤੀ ਹੋਈ ਪੁਕਾਰ ਦੇ ਉੱਤੇ ਕਿੰਨਾ ਕੁ ਅਸਰ ਕਰਨਗੇ? ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ। ਭੈਣ ਜੀ, ਦੇਖਦੇ ਹਾਂ ਬੱਚੇ ਨੂੰ ਬੜੀ ਭਿਆਨਕ ਬਿਮਾਰੀ ਆ, ਅਸੀਂ ਵੀ ਇਸ ਵੇਲੇ ਦੁੱਖ ਦੀ ਘੜੀ ਦੇ ਨਾਲ ਤੁਹਾਡੇ ਨਾਲ ਆ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਪਹਿਲਾਂ ਤੇ ਮੇਰਾ ਬੇਟਾ ਇਸ਼ਮੀਤ ਸਿੰਘ, ਜਿੱਦਾਂ ਕਿ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਇਹਨੂੰ DMD ਡੁਸ਼ੈਨ ਮਸਕੂਲਰ ਡਿਸਟ੍ਰੋਫੀ ਹੈ। ਇਹ ਪੂਰੇ ਵਰਲਡ 'ਚ ਕਿਹਾ ਗਿਆ ਕਿ ਇਹ ਸਭ ਤੋਂ ਖਤਰਨਾਕ ਬਿਮਾਰੀ ਹੈ। ਕਿਉਂ ਕਿਹਾ ਗਿਆ ਇਸ ਦਾ? ਜਦੋਂ ਖੇਡਣ ਕੂਦਣ ਦੀ ਉਮਰ ਹੁੰਦੀ ਹੈ, ਜਦੋਂ ਬੱਚੇ ਦੀ ਸਮਝਣ ਦੀ ਉਮਰ ਹੁੰਦੀ ਹੈ, ਜਦੋਂ ਦੁਨੀਆ ਵੇਖਣ ਦੀ ਉਮਰ ਹੁੰਦੀ ਹੈ, ਉਦੋਂ ਬੱਚਾ ਬੈੱਡ 'ਤੇ ਆ ਜਾਂਦਾ ਹੈ। ਸਿਰਫ ਬੈੱਡ 'ਤੇ ਨਹੀਂ ਆਉਂਦਾ, ਉਹਨੂੰ ਆਪਣੇ ਉਂਗਲੀਆਂ ਵੀ ਨਹੀਂ ਹਿਲਾ ਸਕਦਾ, ਉਹਦੇ 'ਚ ਇੰਨੀ ਸ਼ਮਤਾ ਵੀ ਨਹੀਂ ਹੁੰਦੀ ਅਤੇ ਉਹਨੂੰ ਆਪਣੇ ਹਰ ਕੰਮ ਲਈ ਜਾਂ ਤਾਂ ਆਪਣੀ ਮਾਂ, ਆਪਣੇ ਪਿਓ ਜਾਂ ਆਪਣੇ ਭੈਣ ਭਰਾਵਾਂ 'ਤੇ ਡਿਪੈਂਡ ਹੋਣਾ ਪੈਂਦਾ ਆ। ਉਹਦੇ ਸੁਪਨੇ ਵੀ ਖਤਮ ਹੋ ਜਾਂਦੇ ਆ, ਸਭ ਕੁਛ ਖਤਮ ਹੋ ਜਾਂਦਾ ਆ। ਅਤੇ ਇੱਦਾਂ ਦੀ ਬਿਮਾਰੀ ਮੈਂ ਨਹੀਂ ਚਾਹੁੰਦੀ ਕਿ ਅੱਜ ਮੇਰਾ ਬੱਚਾ ਤੁਰ ਰਿਹਾ ਫਿਰ ਰਿਹਾ ਕਿ ਕੱਲ੍ਹ ਨੂੰ ਇੱਦਾਂ ਦਾ ਸਿਚੁਏਸ਼ਨ ਕਦੀ ਉਹ ਲਾਈਫ 'ਚ ਵੀ ਵੇਖੇ। ਬਸ ਇਸੇ ਕਰਕੇ ਮੈਂ ਇਹਦਾ ਜਿਹੜਾ ਜੈਨੇਟਿਕ ਟਰੀਟਮੈਂਟ ਆ, ਜਿਹੜਾ ਸੈਂਟਰਲ ਅਮੈਰੀਕਾ ਨੇ ਇਹਦਾ ਜੀਨ ਥੈਰੇਪੀ ਸਟਾਰਟ ਕੀਤੀ ਹੈ, ਜਿਹਦਾ ਇੰਜੈਕਸ਼ਨ 27 ਕਰੋੜ ਦਾ ਆ, ਉਹ ਇਕੱਠਾ ਕਰਕੇ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣਾ ਚਾਹੁੰਦੀ ਹਾਂ।
ਹੁਣ ਤੁਸੀਂ ਪੂਰੇ ਦੇਸ਼ ਦੇ ਲੋਕਾਂ ਦੇ ਕੋਲੋਂ ਮੰਗ ਕਰਦੇ ਹੋ ਬੱਚੇ ਨੂੰ ਬਚਾਉਣ ਲਈ ਜੋ ਉਸ ਦੇ ਇੰਜੈਕਸ਼ਨ ਦਾ ਇੰਤਜ਼ਾਮ ਆ, ਪੂਰੇ ਭਾਰਤ ਦੇ ਲੋਕ ਇਕੱਠਾ ਹੋ ਕੇ ਕਰਨ। ਦੇਖਦੇ ਹਾਂ, ਤੁਹਾਡਾ ਪਰਿਵਾਰ ਜਿਹੜਾ ਵਾ ਆਰਮੀ ਦੇ ਨਾਲ ਰਿਲੇਟਡ ਆ, ਇਹਨਾਂ ਦੇ ਦਾਦਾ ਜੀ ਵੀ ਫੌਜ ਚੋਂ ਨੇ, ਫਾਦਰ ਸਾਹਿਬ ਵੀ ਫੌਜ ਚੋਂ ਨੇ। ਆਸ ਕਰਦੇ ਹੋ ਕਿ ਜਿਸ ਤਰ੍ਹਾਂ ਇਹਨਾਂ ਦੇ ਪਿਤਾ ਸਰਹੱਦ ਤੇ ਲੋਕਾਂ ਦੀ ਰੱਖਿਆ ਕਰਦੇ ਨੇ, ਹੁਣ ਲੋਕ ਇਕਜੁੱਟ ਹੋ ਕੇ ਬੱਚੇ ਦੀ ਰੱਖਿਆ ਕਰਨਗੇ?
ਮੈਂ ਨਿਊਜ਼ 'ਚ ਵੇਖਿਆ ਕਈ ਵਾਰੀ, ਜਦੋਂ ਵੀ ਕਦੀ ਜਦੋਂ ਬਲੈਕ ਫਰਾਈਡੇ ਆਪਾਂ ਮਨਾਉਂਦੇ ਹਾਂ, ਜਦੋਂ ਪੁਲਵਾਮਾ ਅਟੈਕ ਹੋਇਆ ਸੀ, ਉਦੋਂ ਸਾਰਿਆਂ ਨੇ ਵੇਖਿਆ ਸੀ ਕਿ ਇੱਕ ਇੱਕ ਫੌਜੀ ਦੀ ਫੈਮਿਲੀ ਨੇ ਕੀ ਸਫ਼ਰ ਕੀਤਾ ਹੈ। ਇੱਦਾਂ ਹੀ ਮੇਰੇ ਹਸਬੈਂਡ, ਮੇਰਾ ਸਹੁਰਾ ਸਾਹਿਬ ਤੇ ਮੇਰੇ ਦਾਦਾ ਸਹੁਰਾ ਜੀ ਸਾਰੇ ਆਰਮੀ ਫੈਮਿਲੀ ਨੂੰ ਬਿਲੋਂਗ ਕਰਦੇ ਆ ਤੇ ਮੇਰੇ ਦਾਦਾ ਸਹੁਰਾ ਜੀ ਨੇ ਤਿੰਨ ਲੜਾਈਆਂ ਵੀ ਲੜੀਆਂ ਨੇ। ਈਵਨ ਕਿ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਮੇਰੇ ਬੱਚੇ ਨੂੰ ਇੰਨੀ ਨਾਮੁਰਾਦ ਬਿਮਾਰੀ ਹੈ, ਮੈਂ ਕਹਿ ਨਹੀਂ ਸਕਦੀ, ਉਦੋਂ ਮੇਰੇ ਹਸਬੈਂਡ ਆਪ ਚਾਈਨਾ ਬਾਰਡਰ ਤੇ ਸੀ ਤੇ ਉਸ ਟਾਈਮ ਤੇ ਇੱਕ ਆਪਣੇ ਬੱਚੇ ਨੂੰ ਵੇਖਣਾ ਜਾਂ ਆਪਣੇ ਹਸਬੈਂਡ ਬਾਰੇ ਸੋਚਣਾ ਮੇਰੇ ਲਈ ਬਹੁਤ ਮੁਸ਼ਕਿਲ ਕੰਮ ਸੀ। ਤੇ ਅੱਜ ਮੈਂ ਆਪਣੇ ਦੇਸ਼ ਵਾਸੀਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਮੇਰੇ ਲਈ ਬਹੁਤ ਮੁਸ਼ਕਿਲ ਟਾਈਮ ਆ ਕਿ ਮੈਨੂੰ ਆਪਣੇ ਬੱਚੇ ਨੂੰ ਬਚਾਉਣ ਲਈ ਦਰ ਦਰ ਭਟਕਣਾ ਵੀ ਪੈ ਰਿਹਾ, ਠੋਕਰਾਂ ਵੀ ਖਾਣੀਆਂ ਪੈ ਰਹੀਆਂ ਤੇ ਮੇਰੇ ਇੱਕ ਆਸਰਾ, ਇੱਕ ਉਮੀਦ ਸਿਰਫ ਆਪਣੇ ਦੇਸ਼ ਵਾਸੀਆਂ ਤੋਂ ਹੀ ਕਰ ਸਕਦੀ ਹਾਂ। ਆਪਣੇ ਪੰਜਾਬ ਤੋਂ ਸਿਰਫ ਛੋਟੀ ਮੋਟੀ ਇੱਕ ਇੰਸਟਾਗ੍ਰਾਮ ਵਗੈਰਾ ਤੋਂ ਰੀਲ ਪਾ ਕੇ ਹੀ, ਤੁਸੀਂ ਮੰਨੋਗੇ ਨਹੀਂ, ਅਸੀਂ 1 ਕਰੋੜ ਦੇ 1.5 ਕਰੋੜ ਦਾ ਦਸਵੰਧ ਇਕੱਠਾ ਕੀਤਾ ਹੈ ਆਪਣੇ ਬੱਚੇ ਦੇ ਇੰਜੈਕਸ਼ਨ ਲਈ। ਤੇ ਮੈਨੂੰ ਇੰਨੀ ਉਮੀਦ ਹੈ ਕਿ ਸਿਰਫ ਪੰਜਾਬ ਦੇ ਸਿਰਫ ਅੰਮ੍ਰਿਤਸਰ, ਜੰਡਿਆਲਾ ਇੰਨੇ ਇਲਾਕੇ 'ਚ ਜੇ ਨਿਊਜ਼ ਗਈ ਹੈ ਤੇ ਇਹਨਾਂ 1.5 ਕਰੋੜ ਹੋ ਸਕਦਾ ਹੈ, ਤੇ ਮੰਨੋ ਕਿ ਪੂਰੇ ਦੇਸ਼ 'ਚ ਦੀ ਇੱਕ 147 ਕਰੋੜ ਦੀ ਆਬਾਦੀ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਕੰਮ ਹੋਏਗਾ ਤੇ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਜ਼ਰੂਰ ਬਚਾ ਸਕਾਂਗੀ।
ਜਿਹੜੀ ਅੱਜ ਸ਼ੁਰੂਆਤ ਤੁਸੀਂ ਸ਼੍ਰੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਕਰ ਰਹੇ ਹੋ, ਜਿਸ ਤਰ੍ਹਾਂ ਤੁਸੀਂ ਗੱਡੀ ਦੇ ਉੱਪਰ ਲਿਖਿਆ ਹੋਇਆ ਹੈ, ਬੱਚੇ ਨੂੰ ਬਚਾਉਣ ਬਾਰੇ ਲਿਖਿਆ ਹੋਇਆ, ਵੱਖ-ਵੱਖ ਤਰ੍ਹਾਂ ਦੇ ਸਲੋਗਨ ਲਾਏ ਹੋਏ ਆ, ਪੂਰੇ ਦੇਸ਼ ਦਾ ਤੁਸੀਂ ਚੱਕਰ ਕੱਟੋਗੇ, ਸੈਲੀਬ੍ਰਿਟੀਜ਼ ਦੇ ਕੋਲ ਪਹੁੰਚੋਗੇ, ਲੱਗਦਾ ਸੈਲੀਬ੍ਰਿਟੀ ਜਿਹੜੇ ਆ ਉਹ ਅੱਗੋਂ ਕੁਛ ਨਾ ਕੁਛ ਹੁੰਗਾਰਾ ਜ਼ਰੂਰ ਦੇਣਗੇ?
ਬਿਲਕੁਲ ਭਾਜੀ, ਕਿਉਂਕਿ ਮੈਂ ਆਨੀ ਆ ਕਿ ਇਹ ਸੋਸ਼ਲ ਮੀਡੀਆ ਅਸੀਂ ਆਮ ਇਨਸਾਨ ਹੀ ਬਣਾਉਂਦੇ ਆ। ਆਪਾਂ ਇਸ ਵੀਡੀਓਜ਼ ਨੂੰ ਵੇਖਦੇ ਆ ਤਾਂ ਹੀ ਤੇ ਇਹਨਾਂ ਨੂੰ ਸੈਲੀਬ੍ਰਿਟੀ ਮਿਲਦਾ ਆ ਖਿਤਾਬ। ਤੇ ਇਹਨਾਂ ਨੂੰ ਤੇ ਰੱਬ ਨੇ ਇੱਕ ਦਿੱਤੀ ਆ ਕਿ ਇੱਕ ਪੂਰਾ ਆਸ਼ੀਰਵਾਦ ਦਿੱਤਾ ਹੈ ਕਿ ਇਹ ਇੰਨੇ ਵੱਡੇ ਮੁਕਾਮ ਤੇ ਹੈ। ਤੇ ਮੈਨੂੰ ਪੂਰਾ ਭਰੋਸਾ ਹੈ ਕਿ ਕੋਈ ਵੀ ਇਦਾਂ ਦਾ ਇਨਸਾਨ ਨਹੀਂ ਇਸ ਦੁਨੀਆ 'ਚ ਜਿਹੜੀ ਮੇਰੀ ਗੱਲ ਨਹੀਂ ਸੁਣੂਗਾ। ਘੱਟ ਤੋਂ ਘੱਟ ਮੇਰੀ ਗੱਲ ਸੁਣ ਕੇ, ਉਹਨੂੰ ਸਮਝ ਕੇ ਮੇਰੀ ਥੋੜੀ ਬਹੁਤੀ ਤੇ ਮਦਦ ਕਰੇਗਾ। ਇਸੇ ਕਰਕੇ ਇਸ ਮੁਹਿੰਮ ਦਾ ਨਾਮ ਵੀ ਮੈਂ #ਸੇਵਇਸ਼ਮੀਤ, ਇਸ਼ਮੀਤ ਨੂੰ ਬਚਾਓ ਰੱਖਿਆ ਆ। ਇਹ ਕਿਸੇ ਦਾ 1 ਰੁਪਿਆ ਵੀ ਮੇਰੇ ਲਈ 1 ਲੱਖ ਬਰਾਬਰ ਆ। ਤੇ ਕਿਸੇ ਦਾ ਅਗਰ ਆਪਾਂ ਸੋਚੀਏ ਕਿ 5 ਲੱਖ ਬੰਦਾ ਸਿਰਫ 500 ਰੁਪਿਆ ਵੀ ਦੇ ਦੇਗਾ ਨਾ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਪਏਗੀ ਤੇ ਕੱਲ੍ਹ ਹੀ ਮੇਰੇ ਬੱਚੇ ਦਾ ਟਰੀਟਮੈਂਟ ਹੋ ਜਾਏਗਾ। ਤੇ ਕਾਫੀ ਲੋਕੀ ਇਸ ਚੀਜ਼ ਨੂੰ ਸਮਝਦੇ ਵੀ ਹੈ ਕਿ ਇਹ ਹੋ ਜਾਏਗਾ, ਕਿਉਂਕਿ ਜਿੰਨੀ ਵਾਰੀ ਵੀ ਮੈਨੂੰ ਫੋਨ ਆਉਂਦਾ, ਸਾਰੇ ਮੈਨੂੰ ਇੱਕੋ ਗੱਲ ਕਹਿੰਦੇ ਆ ਕਿ ਤੁਸੀਂ ਹਾਰ ਨਹੀਂ ਮੰਨਨੀ, ਬਿਲਕੁਲ ਹੋਏਗਾ, ਸਾਰੇ ਕਰਨਗੇ, ਆਪਾਂ ਮਿਲ ਕੇ ਕਰਨਗੇ।
ਤੇ ਇਸ ਉਮੀਦ ਨਾਲ ਹੀ ਮੈਂ ਅੱਗੇ ਵੱਧ ਰਹੀ ਹਾਂ।
ਹਰਪ੍ਰੀਤ ਭਾਜੀ, ਕੁਝ ਸਵਾਲ ਮੇਰੇ ਤੁਹਾਡੇ ਨਾਲ ਵੀ ਨੇ, ਕਿਉਂਕਿ ਹਰ ਕੋਈ ਸਮਝਣ ਦੇ ਵਿੱਚ ਸ਼ਾਇਦ ਥੋੜੀ ਦੇਰ ਕਰਦਾ ਹੈ। ਲੋਕਾਂ ਨੂੰ ਲੱਗਦਾ ਆਰਮੀ ਤਾਂ ਇਲਾਜ ਤਾਂ ਫ੍ਰੀ ਹੁੰਦਾ। ਕਈ ਹੋ ਸਕਦਾ ਕਮੈਂਟਾਂ ਦੇ ਵਿੱਚ ਵੀ ਲਿਖਣ ਕਿ ਯਾਰ, ਜਦ ਫ੍ਰੀ ਹੁੰਦਾ ਤੇ ਇਹਨਾਂ ਨੂੰ ਦਰ ਦਰ ਭਟਕਣ ਦੀ ਕੀ ਲੋੜ ਆ। ਥੋੜਾ ਕਲੀਅਰ ਕਰ ਦਿਓਗੇ ਜਿਨ੍ਹਾਂ ਦੇ ਦਿਮਾਗ 'ਚ ਕੋਈ ਅਜਿਹਾ ਡਾਊਟ ਹੈਗਾ?
ਪਹਿਲਾਂ ਸਾਰੇ ਮੇਰੇ ਦੇਸ਼ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੇਰੇ ਬੱਚੇ ਨੂੰ ਤੁਹਾਨੂੰ ਮੇਰੀ ਵਾਈਫ ਨੇ ਦੱਸਿਆ ਕਿ ਹਾਂ ਵੀ DMD ਕਰਕੇ ਬਿਮਾਰੀ ਹੈ, ਜਿਸ ਦਾ ਆਪਣੀ ਇੰਡੀਆ ਦੇ ਵਿੱਚ ਕੋਈ ਇਲਾਜ ਨਹੀਂ ਹੈਗਾ ਤੇ ਇਲਾਜ ਜਿਹੜਾ ਅਮਰੀਕਾ ਦੇ ਵਿੱਚੋਂ ਆਉਣਾ ਹੈ। ਤੇ ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਲੋਕਾਂ ਨੂੰ ਕਿ ਜੋ ਲੋਕ ਇਹ ਸੋਚਦੇ ਆ ਕਿ ਆਰਮੀ ਦੇ ਵਿੱਚ ਫ੍ਰੀ ਇਲਾਜ ਹੁੰਦਾ, ਹਾਂ ਠੀਕ ਹੈ, ਮੈਂ ਮੰਨਦਾ ਫ੍ਰੀ ਇਲਾਜ ਹੁੰਦਾ ਵਾ, ਤੇ ਉਹ ਸੋਚੋ ਕਿ ਉਹ ਇਲਾਜ ਫ੍ਰੀ ਉਹ ਹੁੰਦਾ ਜਿਹੜੀ ਸਾਡੀ ਗੌਰਮੈਂਟ ਕੋਲ ਦਵਾਈ ਹੁੰਦੀ ਹੈ। ਸਾਡੀ ਜੋ ਇੰਡੀਅਨ ਗੌਰਮੈਂਟ ਜੋ ਸਾਡੇ ਆਰਮੀ ਹਸਪੀਟਲਸ ਨੂੰ ਦਵਾਈਆਂ ਦਿੰਦੇ ਨੇ, ਉਹ ਦਵਾਈ ਉਹ ਸਾਨੂੰ ਦਿੰਦੇ ਨੇ। ਤੇ ਜਿਹੜੀ ਚੀਜ਼ ਸਾਡੀ ਇੰਡੀਆ ਦੇ ਵਿੱਚ ਹੈ ਹੀ ਨਹੀਂ, ਉਹ ਅਮਰੀਕਾ ਦੇ ਵਿੱਚੋਂ ਹੈ। ਤੇ ਉਹ ਗੌਰਮੈਂਟ ਇਕੱਲਾ ਮੇਰੇ ਲਈ ਜਾਂ ਕਿਸੇ ਬੱਚੇ ਲਈ, ਦੁਨੀਆ 'ਚ ਬੜੇ ਬੱਚੇ ਨੇ, ਮੈਂ ਇਕੱਲਾ ਆਰਮੀ ਵਾਲਾ ਨਹੀਂ, ਹੋਰ ਵੀ ਆਰਮੀ ਦੇ ਕਈ ਬੱਚੇ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਇਹ ਬਿਮਾਰੀ ਬਾਰੇ, ਉਹਨਾਂ ਲਈ ਗੌਰਮੈਂਟ ਜਿਹੜੀ 27 ਕਰੋੜ ਇਕੱਲੇ ਲਈ ਕਿੱਥੋਂ ਲਗਾ ਦੇਗੀ? ਤੇ ਜੇ ਤੁਸੀਂ ਖੁਦ ਸੋਚੋ, ਅਗਰ ਇੱਕ ਫੌਜੀ ਪੈਨਸ਼ਨ ਆਉਂਦਾ ਹੈ, ਉਹ ਕਿੰਨੇ ਪੈਸੇ ਮਿਲਦੇ ਉਹਨੂੰ? 30, 40, 50 ਲੱਖ। ਅਗਰ ਉਹ ਸ਼ਹੀਦ ਹੁੰਦਾ ਹੈ ਤੇ ਉਹਨੂੰ ਲਗਭਗ ਜਾਂ ਇੰਡੀਅਨ ਪੰਜਾਬ ਗੌਰਮੈਂਟ ਕਰੋੜ ਦੇ ਦੇਗੀ, ਜਿਹਨੂੰ ਜੋ ਮਾਨ ਸਾਹਿਬ ਨੇ ਬੋਲਿਆ ਕਿ ਸ਼ਹੀਦ ਪਰਿਵਾਰਾਂ ਨੂੰ ਕਰੋੜ ਰੁਪਇਆ ਦੇਵਾਂਗੇ, ਤਾਂ ਮੇਰੀ ਜੋ ਫੌਜ ਜਿਹੜੀ ਮੇਰੀ ਹੈਗੀ ਆਰਮੀ ਆ, ਉਹ ਦੇ ਦੇਗੀ 40-50 ਲੱਖ ਜਾਂ ਜਿੰਨਾ ਵੀ, ਮੈਨੂੰ ਪਤਾ ਨਹੀਂ ਕਿ ਹਾਂ ਵੀ ਕਿੰਨਾ ਮਿਲਦਾ ਹੈ, 1.5-2 ਕਰੋੜ ਹੋ ਜਾਏਗਾ, 27 ਕਰੋੜ ਨਹੀਂ। ਤੇ ਮੇਰੀ ਗੌਰਮੈਂਟ ਜਿਹੜੀ ਆ ਕਿੱਥੋਂ ਮੈਨੂੰ ਇੰਨਾ ਇਕੱਲੇ ਤੇ ਨਹੀਂ ਖਰਚ ਕਰ ਸਕਦੀ। ਮੇਰੀ ਐਜ਼ ਪਰ ਜੋ ਬਣਦਾ ਮੇਰੀ ਗੌਰਮੈਂਟ ਦਾ, ਜੋ ਆਰਮੀ ਮੇਰੀ ਹੈਗੀ ਆ, ਕੁਛ ਮੇਰੀ ਆਰਮੀ ਦੇ ਵਿੱਚ ਕੁਝ ਡਿਪਾਰਟਮੈਂਟ ਦੇ ਵਿੱਚ ਜਿੱਦਾਂ ਮੈਨੂੰ ਕਿ ਜਿੱਥੋਂ ਜਿੱਥੋਂ ਫੰਡ ਮਿਲੇਗਾ ਮੈਨੂੰ, ਮੈਂ ਸਾਰੇ ਜਗ੍ਹਾ ਚਿੱਠੀਆਂ ਪਾਈਆਂ ਹੋਈਆਂ ਨੇ ਕਿ ਜਿੰਨਾ ਜਿੰਨਾ ਐਜ਼ ਫੋਰ ਰੂਲ, ਤੁਹਾਨੂੰ ਪਤਾ ਕਿ ਆਰਮੀ ਰੂਲਸ ਦੀ ਹੁੰਦੀ ਬੱਝੀ ਹੁੰਦੀ ਕਿ ਜੋ ਰੂਲ ਦੇ ਵਿੱਚ ਹੈ ਉਹ ਹੋਏਗਾ, ਜੋ ਰੂਲ 'ਚ ਨਹੀਂ ਹੈ ਉਹ ਨਹੀਂ ਹੋਏਗਾ। ਤੇ ਉਹਨਾਂ ਨੇ ਜੋ ਜੋ ਮੈਂ ਚਿੱਠੀਆਂ ਮੈਨੂੰ ਦੱਸੀਆਂ ਨੇ, ਉੱਥੇ ਤੇ ਮੈਂ ਚਿੱਠੀਆਂ ਭੇਜੀਆਂ ਨੇ। ਹੁਣ ਉਹ ਹੌਲੀ ਹੌਲੀ ਕਰਕੇ ਮਹੀਨੇ ਖੰਡ ਦੇ ਵਿੱਚ ਉਹ ਵੀ ਫੰਡਿੰਗ ਆ ਜਾਏਗੀ ਮੇਰੇ ਬੱਚੇ ਲਈ। ਕੋਈ ਕਿਤੇ ਉਹ ਭਾਵੇਂ 5 ਲੱਖ ਹੋਣ, 10 ਲੱਖ ਹੋਵੇ ਜਾਂ ਕਰੋੜ, ਜਿੰਨਾ ਵੀ ਮਿਲਿਆ ਹੋਵੇਗਾ, ਉਹ ਉਹਨਾਂ ਦੇ ਰੂਲ ਦੇ ਮੁਤਾਬਿਕ ਮੈਨੂੰ ਮਿਲੇਗਾ ਤੇ ਉਹ ਮੇਰੇ ਬੱਚੇ ਦੇ ਅਕਾਊਂਟ ਦੇ ਵਿੱਚ ਆਪਣੇ ਆਪ ਆ ਜਾਏਗਾ। ਤੇ ਬਾਕੀ ਦੇਸ਼ ਵਾਸੀਆਂ ਅੱਗੇ ਮੈਨੂੰ ਵਿਸ਼ਵਾਸ ਆ ਕਿ ਹਾਂ ਵੀ ਅਗਰ ਉਹ ਮੇਰੀ ਵਾਈਫ ਨੇ ਦੱਸਿਆ ਕਿ 5 ਲੱਖ ਬੰਦਾ ਅਗਰ 5-500 ਵੀ ਦਿੰਦਾ ਤੇ 25 ਕਰੋੜ ਹੋ ਜਾਂਦਾ, ਤੇ ਕਰੋੜ ਤੇ ਸਾਡਾ ਵੈਸੇ ਵੀ 1.5 ਕਰੋੜ ਦੇ ਲਾਗੇ ਬੰਨੇ ਪਹੁੰਚ ਗਏ ਅਸੀਂ, ਤੇ ਕਰਨੇ ਨੂੰ ਤੇ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਇੱਕ ਥੋੜ੍ਹੀ ਦੇਰ ਪਹਿਲਾਂ ਦੀ ਗੱਲ ਆ, 17 ਫਰਵਰੀ ਨੂੰ, 17 ਫਰਵਰੀ ਨੂੰ ਇੱਕ ਏਅਰ ਫੋਰਸ ਦਾ ਬੰਦਾ ਸੀ ਪ੍ਰਸ਼ਾਂਤ ਯਾਦਵ ਕਰਕੇ, ਉਹ ਯੂਪੀ ਦਾ ਰਹਿਣ ਵਾਲਾ। ਉਹਦੇ ਬੱਚੇ ਨੂੰ SMA type 1 ਕਰਕੇ ਬਿਮਾਰੀ ਸੀ ਤੇ ਉਹਦਾ 14 ਕਰੋੜ ਰੁਪਇਆ ਲੱਗਣਾ ਸੀ ਉਹਦੇ ਬੱਚੇ ਨੂੰ। ਤੇ ਉਹਨਾਂ ਨੇ ਵੀ ਮੁਹਿੰਮ ਸ਼ੁਰੂ ਕੀਤੀ ਸੀ ਤੇ ਯੂਪੀ ਦੇ ਵਿੱਚ ਕਈ ਉਹਨਾਂ ਦੇ ਤਗੜੇ ਤਗੜੇ ਸੈਲੀਬ੍ਰਿਟੀਜ਼ ਨੇ, ਜੋ ਯੂਟਿਊਬਰਸ ਨੇ, ਉਹਨਾਂ ਕੋਲ ਗਏ, ਆਪਣੇ ਸੋਨੂ ਸੂਦ ਸਰ ਕੋਲ ਗਏ, ਇੱਕ ਆਪਣੇ ਕਿ ਉਹਨਾਂ ਦੇ ਕਾਮੇਡੀਅਨ ਹੈ ਇੱਕ ਬਿਹਾਰ ਸਾਈਡ, ਯੂਪੀ ਸਾਈਡ ਦੇ ਆ, ਉਹ ਨਾਮ ਨਹੀਂ ਯਾਦ ਆ ਰਿਹਾ ਮੈਨੂੰ, ਉਹਨਾਂ ਕੋਲ ਗਏ। ਉਹਨਾਂ ਦੀ ਵੀਡੀਓ ਪੈਣ ਦੇ ਨਾਲ ਉਹਨਾਂ ਦਾ ਪੈਸਾ ਇਕੱਠਾ ਹੋ ਗਿਆ।
ਅਗਰ ਉਹਨਾਂ ਦਾ 14 ਕਰੋੜ ਇਕੱਠਾ ਹੋ ਸਕਦਾ ਹੈ 5-6 ਮਹੀਨਿਆਂ ਦੇ ਵਿੱਚ, ਤੇ ਮੈਂ ਤੇ ਚਲੋ ਪੰਜਾਬ ਦਾ ਰਹਿਣ ਵਾਲਾ ਵਾਂ, ਮੈਂ ਸਾਡੇ ਪੰਜਾਬ ਦੇ ਵਿੱਚ ਤੇ ਬਹੁਤ ਵੱਡੇ ਦਾਨੀ ਹੈ ਕਿ ਇਹਨਾਂ ਨੇ ਲੰਗਰ ਲਗਾ ਦਿੰਦੇ, ਤੇ ਮੈਨੂੰ ਨਹੀਂ ਲੱਗਦਾ ਕਿ ਹਾਂ ਵੀ ਜਦੋਂ ਲੋਕਾਂ ਤੱਕ ਗੱਲ ਪਹੁੰਚੇਗੀ ਮੇਰੀ ਤੇ ਦੇਰ ਲੱਗੇਗੀ। ਉਹਦੇ ਤੇ 5-6 ਮਹੀਨੇ ਲੱਗੇ, ਮੈਨੂੰ ਲੱਗਦਾ ਮੇਰੇ ਤੇ 5-6 ਘੰਟੇ ਵੀ ਨਹੀਂ ਲੱਗਣਗੇ ਅਗਰ ਲੋਕਾਂ ਤੱਕ ਮੇਰੀ ਐਕਚੁਅਲੀ ਗੱਲ ਪਹੁੰਚ ਜੇ। 5-6 ਮਹੀਨੇ, ਚਲੋ 5-6 ਘੰਟੇ ਜ਼ਿਆਦਾ ਬੋਲਦਾ, 5-6 ਦਿਨ ਵੀ ਨਹੀਂ ਲੱਗਣਗੇ। ਤੇ ਮੈਨੂੰ ਉਮੀਦ ਹੈ ਕਿ ਹਾਂ ਜਦੋਂ ਮੇਰੇ ਲੋਕੀ, ਮੇਰੇ ਪੰਜਾਬੀ ਭੈਣ ਭਰਾਵਾਂ ਤੱਕ ਮੇਰੀ ਗੱਲ ਪਹੁੰਚੇਗੀ ਤੇ ਕੁਛ 27 ਕਰੋੜ ਕੁਛ ਵੀ ਨਹੀਂ ਮੇਰੇ, ਮੈਂ ਕਹਿੰਦਾ ਮੇਰਾ ਅੰਮ੍ਰਿਤਸਰ ਡਿਸਟ੍ਰਿਕਟ ਜਿਹੜਾ ਮੇਰਾ ਵਾ, ਉਹਨਾਂ ਲਈ ਵੀ 27 ਕਰੋੜ ਕੁਛ ਵੀ ਨਹੀਂ ਹੈਗਾ। ਤੇ ਮੈਨੂੰ ਉਮੀਦ ਹੈ ਕਿ ਹਾਂ ਵੀ ਮੇਰੀ ਬੱਚੇ ਦੀ ਮਦਦ ਪੱਕਾ ਕਰਨਗੇ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ।
ਜਿਹੜਾ ਸਫ਼ਰ ਤੁਸੀਂ ਸ਼ੁਰੂ ਕਰਨ ਲੱਗੇ ਹੋ, ਆਰਮੀ ਦੇ ਵਿੱਚੋਂ ਹੈਗੇ ਹੋ, ਆਰਮੀ ਦੀ ਵਰਦੀ ਪਾ ਕੇ ਕਰਨ ਲੱਗੇ ਹੋ, ਅਸੀਂ ਵੀ ਚਾਹੁੰਦੇ ਹਾਂ ਕਿ ਤੁਸੀਂ ਹਮੇਸ਼ਾ ਦੇਸ਼ ਦੀ ਰੱਖਿਆ ਲਈ ਸਰਹੱਦ ਤੇ ਰਹਿੰਦੇ ਹੋ।
ਜੀ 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 ਹਾਂਜੀ
ਤੁਹਾਡੀ ਜੋ ਹੁਣ ਮੁਸੀਬਤ ਬਣੀ ਹੋਈ ਆ, ਤੁਸੀਂ ਸਾਡੀਆਂ ਮੁਸੀਬਤਾਂ ਨੂੰ ਝੱਲਦੇ ਹੋ, ਤਾਂ ਲੋਕ ਇਕੱਠੇ ਹੋ ਕੇ ਹੁਣ ਤੁਹਾਡੀ ਮੁਸੀਬਤ ਨੂੰ ਝੱਲਣ। ਤੁਸੀਂ ਹੁਣ ਅੰਮ੍ਰਿਤਸਰ ਤੋਂ ਸਫ਼ਰ ਸ਼ੁਰੂ ਕਰਨ ਲੱਗੇ ਹੋ। ਜ਼ਰੂਰੀ ਨਹੀਂ ਆ ਦੇਸ਼ ਦੇ ਵਿੱਚ ਹੀ, ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਲੋਕ ਬੈਠੇ ਨੇ ਜੋ ਕੱਲਾ ਕੱਲਾ ਹੀ ਇੰਨੀ ਕੁ ਜਿਹੜੀ ਆ ਉਹ ਮਨੀ ਦੇਣ ਦੀ ਹੈਸੀਅਤ ਰੱਖਦਾ। ਕੋਈ ਉਹਨਾਂ ਨੂੰ ਵੀ ਇਸੇ ਹੀ ਤਰ੍ਹਾਂ ਦੀ ਕੋਈ ਪ੍ਰਾਰਥਨਾ, ਕੋਈ ਉਹਨਾਂ ਅੱਗੇ ਵੀ ਕੋਈ ਕਰਨਾ ਚਾਹੋਗੇ, ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਕੋਈ?
ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੋ ਆਪਣੇ ਪ੍ਰਸ਼ਾਂਤ ਸਿੰਘ ਯਾਦਵ ਸੀ, ਉਹਨਾਂ ਦਾ 3 ਮਹੀਨੇ ਤੱਕ ਤੇ ਸਰ ਉਹਨਾਂ ਦਾ 3 ਕਰੋੜ ਕੀਤਾ ਸੀ। 3 ਮਹੀਨੇ ਉਹਨਾਂ ਨੇ ਇੱਕ ਵੀਡੀਓ ਵੀ ਬਣਾਈ ਸੀ। ਇੱਕ ਗੁਰੂ ਜੀ ਕਰਕੇ ਹੈਗੇ ਉਹਨਾਂ ਦੇ ਕੁਛ ਯੂਪੀ ਦੇ ਕੋਈ ਬਾਬਾ ਜੀ, ਜਿੱਦਾਂ ਧਰਮ ਉਹਨਾਂ ਦੇ ਪ੍ਰਚਾਰਕ ਹੁੰਦੇ ਨੇ ਜੋ ਪ੍ਰਚਾਰ ਕਰਦੇ, ਉਹਨਾਂ ਕੋਲ ਗਏ। ਉਹਨਾਂ ਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ, ਉਹ ਮੈਂ ਤੁਹਾਨੂੰ ਦੱਸਾਂਗਾ। ਤੁਸੀਂ ਲੋਕਾਂ ਨੂੰ ਦਿਖਾ ਸਕਦੇ ਹੋ ਜੋ ਲੋਕਾਂ ਨੂੰ ਵਿਸ਼ਵਾਸ ਲਈ ਕਿ ਹਾਂ ਬਈ ਇਹ ਉਹਨਾਂ ਦੇ ਤਿੰਨ, ਉਹਨਾਂ ਕੋਲ ਜਦੋਂ ਗਿਆ ਸੀ ਬਾਬਾ ਜੀ ਕੋਲ, ਉਹ 3 ਕਰੋੜ ਸੀ ਉਹਨਾਂ ਕੋਲ, ਤੇ ਉਹਨਾਂ ਨੇ ਜਦੋਂ ਅਪੀਲ ਕੀਤੀ ਉਹਨਾਂ ਦੇ ਪੂਰੇ, ਤੇ ਉਹਨਾਂ ਦਾ 14 ਕਰੋੜ ਇਕੱਠਾ ਹੋ ਗਿਆ। ਤੇ ਮੈਨੂੰ ਨਹੀਂ ਲੱਗਦਾ ਕਿ ਹਾਂ ਵੀ ਮੇਰੇ ਜੇ ਪੰਜਾਬ ਦੇ ਵਿੱਚ ਹੈਗੇ ਨੇ ਜਾਂ ਵੱਡੇ ਵੱਡੇ ਸਾਡੇ ਵੀ ਇੱਥੇ ਦਾਨੀ ਵੀਰ ਹੈਗੇ ਨੇ ਕਿ ਟਾਈਮ ਲੱਗੇਗਾ ਸਾਨੂੰ ਇਕੱਠੇ ਕਰਨ ਲਈ। ਤੇ ਬਾਕੀ ਉਹਨਾਂ ਨੂੰ ਕਿਸੇ ਨੇ, ਉਹਨਾਂ ਨੇ ਇਹ ਵੀ ਦੱਸਿਆ ਉਹਨਾਂ ਨੇ ਕਿ ਉਹਨਾਂ ਨੂੰ ਕਿਸੇ ਨੇ 5 ਕਰੋੜ ਸੀਕਰੇਟ ਦਾਨ ਵੀ ਦਿੱਤਾ, 5 ਕਰੋੜ ਰੁਪਈਆ ਇੱਕੋ ਬੰਦੇ ਨੇ ਦਿੱਤਾ। ਤੇ ਉਹ ਵੀ ਜਿਹੜੀ ਉਹਨਾਂ ਦੇ ਬੱਚੇ NGO ਦੇ ਵਿੱਚ ਪਿਆ ਵਾ, NGO ਵਾਲੇ ਕਹਿੰਦੇ ਕਿ ਹਾਂ ਵੀ ਇਹ ਤੁਹਾਨੂੰ ਦੱਸ ਨਹੀਂ ਸਕਦੇ, ਨਾ ਤਾਂ ਉਹ ਬੰਦੇ ਨੂੰ ਪਤਾ ਕਿ ਸੀਕਰੇਟ ਕਿਹਨੇ ਦਿੱਤਾ ਦਾਨ ਇਹ, ਤੇ ਉਹਨਾਂ ਨੂੰ ਦਿੱਤਾ ਵੀ ਆ। ਕਰਨ ਨੂੰ ਤੇ ਮੈਂ ਕਹਿੰਦਾ ਕਿ ਹਾਂ ਵੀ ਇੱਕ ਬੰਦਾ ਵੀ ਕਰ ਸਕਦਾ ਜਿੰਨਾ ਕੋਲ ਕੋਈ ਮਾਇਆ ਦੀ ਕਮੀ ਨਹੀਂ ਹੈਗੀ। ਤੇ ਉਹ ਤੇ ਚਲੋ ਪਰਮਾਤਮਾ ਆਪਣੇ ਆਪ ਮੇਰਾ ਜਿੰਨਾ ਦੇ ਮਨ ਦੇ ਵਿੱਚ ਆਏਗਾ, ਜਿੰਨਾ ਤੱਕ ਗੱਲ ਜਾਏਗੀ, ਤੇ ਕੋਈ ਪਤਾ ਨਹੀਂ ਕੋਈ ਇੱਕ ਵੀ ਗੁਰਸਿੱਖ ਵਗੈਰਾ ਕੋਈ ਆਪਣਾ ਆ ਜਾਏ ਜੋ ਮੇਰੀ ਮਦਦ ਕਰਦੇ। ਤੇ ਮੈਨੂੰ ਪੱਕਾ ਵਿਸ਼ਵਾਸ ਆ ਦਰਬਾਰ ਗੁਰੂ ਰਾਮਦਾਸ ਜੀ ਅੱਗੇ, ਮੈਨੂੰ ਪਤਾ ਕੋਈ ਨਾ ਕੋਈ ਵੱਧ ਕੇ ਪੱਕਾ ਆਏਗਾ ਤੇ ਮੇਰੀ ਜੇ ਮੁਹਿੰਮ ਸ਼ੁਰੂ ਕੀਤੀ ਉਹ ਪੱਕਾ 100% ਕਾਮਯਾਬ ਹੋਏਗੀ। ਤੇ ਮੈਂ ਇਹੋ ਅਰਦਾਸ ਕਰਦਾ ਕਿ ਹਾਂ ਵੀ ਜਿਹੜਾ ਵੀ ਕੋਈ ਮੈਨੂੰ ਦੇਖ ਰਿਹਾ ਜਾਂ ਮੈਨੂੰ ਸੁਣ ਰਿਹਾ ਵਾ, ਮੇਰੀ ਭਾਵੇਂ 1 ਰੁਪਈਆ ਹੀ, ਮੇਰੀ 1 ਰੁਪਏ ਦੀ ਮਦਦ ਕਰੇ ਤੇ ਮੇਰੀ ਮਦਦ ਜ਼ਰੂਰ ਕਰੇ ਤਾਂ ਜੋ ਮੇਰੇ ਬੱਚੇ ਦੀ ਮਦਦ ਹੋ ਸਕੇ।
ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਤੁਸੀਂ ਜੋ ਵੀ ਇਸ ਵੇਲੇ ਮਾਤਾ ਪਿਤਾ ਦੀ ਸਥਿਤੀ ਆ ਜਾਣ ਚੁੱਕੇ ਹੋ, ਉਹਨਾਂ ਦੇ ਇੱਕ ਇੱਕ ਬੋਲ ਜਿਹੜੇ ਨੇ ਉਹ ਦਿਲ ਨੂੰ ਚੀਰਦੇ ਨੇ। ਅਸੀਂ ਆਸ ਕਰਦੇ ਹਾਂ ਦੇਸ਼ ਵਾਸੀਆਂ ਦੇ ਕੋਲੋਂ ਔਰ ਵਿਦੇਸ਼ਾਂ ਦੇ ਵਿੱਚ ਬੈਠੇ ਉਹਨਾਂ ਸੱਜਣਾਂ ਦੇ ਕੋਲੋਂ ਜੋ ਕਿਸੇ ਵੀ ਗੁਰਦੁਆਰੇ, ਮੰਦਰ, ਮਸਜਿਦ ਦੇ ਵਿੱਚ ਕਰੋੜਾਂ ਰੁਪਏ ਦਾ ਦਾਨ ਕਰਦੇ ਆ। ਗੁਰੂਆਂ ਦਾ ਬੋਲ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤਾਂ ਇਸ ਵੇਲੇ ਦਾਨ ਦੀ ਲੋੜ ਇਸ ਪਰਿਵਾਰ ਨੂੰ ਆ। ਸਾਨੂੰ ਉਮੀਦ ਹੈ ਕਿ ਸਾਡੀ ਖਬਰ ਲੋਕਾਂ ਤੱਕ ਪਹੁੰਚਦਿਆਂ ਇਹਨਾਂ ਦੇ ਬੱਚੇ ਦਾ ਇਲਾਜ ਜਿਹੜਾ ਉਹ ਯਕੀਨੀ ਆ। ਦੇਖਦੇ ਰਹੋ NTV Punjab Himachal Haryana. Cameraman Jinder ਦੇ ਨਾਲ ਕਸ਼ਮੀਰ ਸਿੰਘ ਗਿੱਲ।